ਹਰ ਜਗ੍ਹਾ ਤੁਹਾਨੂੰ ਸ਼ਰਧਾਲੂ ਹੀ ਸ਼ਰਧਾਲੂ ਨਜ਼ਰ ਆਉਣਗੇ ਬਹੁਤਾਤ। ਤੇ ਦੇਖੋ, ਸਵਾਸਤਿਕ ਦੁਆਰ ਦੀਆਂ ਇਹ ਤਸਵੀਰਾਂ ਨੇ। ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ, ਸ਼ਰਧਾਲੂ ਇੱਥੇ ਮੌਜੂਦ ਹੈ। ਵੱਡੀ ਤਾਦਾਦ ਦੇ ਵਿੱਚ ਸਾਧੂ ਲੋਕ ਮੌਜੂਦ ਨੇ। ਤਿਲ ਸੁੱਟਣ ਤੱਕ ਦੀ ਤੁਹਾਨੂੰ ਕਿਤੇ ਵੀ ਜਗ੍ਹਾ ਜਿਹੜੀ ਆ ਉਹ ਨਜ਼ਰ ਨਹੀਂ ਆਊਗੀ। ਹਰ ਜਗ੍ਹਾ ਤੁਹਾਨੂੰ ਮਾਂ ਗੰਗਾ ਦੇ ਵਿੱਚ ਡੁਬਕੀ ਲਾਉਣ ਵਾਲੇ, ਮਾਂ ਗੰਗਾ, ਯਮੁਨਾ ਤੇ ਸਰਸਵਤੀ ਦੇ ਸੰਗਮ ਦੇ ਵਿੱਚ ਡੁਬਕੀ ਲਗਾਉਣ ਵਾਲੇ ਸ਼ਰਧਾਲੂ ਜਿਹੜੇ ਨੇ ਉਹ ਨਜ਼ਰ ਆਉਣਗੇ। ਤਾਂ ਤਸਵੀਰਾਂ ਬਹੁਤ ਖਾਸ ਨੇ, ਦੇਖ ਸਕਦੇ ਹੋ, ਇਹ ਰੋਚਕ ਤਸਵੀਰਾਂ ਨੇ। ਇੱਧਰ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕਾਂ ਦਾ ਹਜੂਮ, ਸ਼ੰਖਨਾਦ ਜਿਹੜਾ ਉਹ ਹੁੰਦਾ ਹੋਇਆ ਨਜ਼ਰ ਆ ਰਿਹਾ। ਸ਼ੰਖਨਾਦ ਦੀਆਂ ਇਹ ਤਸਵੀਰਾਂ ਨੇ, ਦੇਖੋ ਕਿ ਕਿਸ ਤਰ੍ਹਾਂ ਜਿਹੜਾ ਉਹ ਸ਼ੰਖਨਾਦ ਕੀਤਾ ਜਾ ਰਿਹਾ ਹੈ। ਤਾਂ ਜੈਕਾਰੇ ਜਿਹੜੇ ਨੇ ਉਹ ਲੱਗਦੇ ਹੋਏ ਨਜ਼ਰ ਆ ਰਹੇ ਨੇ। ਤਾਂ ਬੇਹੱਦ ਖਾਸ ਤਸਵੀਰਾਂ ਨੇ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਉਹ ਇਸ ਵੇਲੇ ਸੰਗਤ ਦਾ ਹਜੂਮ ਉਹ ਵੇਖਣ ਨੂੰ ਮਿਲ ਰਿਹਾ। ਹਰ ਜਗ੍ਹਾ ਤੁਹਾਨੂੰ, ਜਿੱਧਰ ਤੁਹਾਡੀ ਨਜ਼ਰ ਜਾਊਗੀ, ਤੁਹਾਨੂੰ ਸ਼ਰਧਾਲੂ ਹੀ ਸ਼ਰਧਾਲੂ ਨਜ਼ਰ ਆਉਣਗੇ, ਕਿਉਂਕਿ ਅੱਜ ਪਹਿਲਾ ਇਸ਼ਨਾਨ ਹੈ ਮਹਾਕੁੰਭ ਦਾ। ਇਹ ਪਹਿਲਾ ਇਸ਼ਨਾਨ ਹੈ ਜਿਸ ਦੇ ਵਿੱਚ ਇਸ ਵੇਲੇ ਬਹੁਤਾਤ ਕਰੋੜਾਂ ਦੀ ਸੰਖਿਆ ਦੇ ਵਿੱਚ ਸ਼ਰਧਾਲੂ ਜਿਹੜੇ ਨੇ ਉਹ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਬੇਹੱਦ ਵੱਡਾ ਰਸ਼ ਹੈ, ਕਿਉਂਕਿ 45 ਦਿਨ ਚੱਲਣ ਵਾਲੇ ਇਸ ਮਹਾਕੁੰਭ ਦੇ ਵਿੱਚ ਲਗਭਗ 40 ਤੋਂ 50 ਕਰੋੜ ਲੋਕਾਂ ਦੇ ਪਹੁੰਚਣ ਦੀ ਉਮੀਦ ਹੈ। ਤਾਂ ਇਹ ਬਹੁਤ ਖਾਸ ਤਸਵੀਰਾਂ ਨੇ, ਰੋਚਕ ਤਸਵੀਰਾਂ ਨੇ। ਦੇਖੋ, ਲੋਕਾਂ ਦਾ ਉਮੜਿਆ ਇਹ ਜਨ ਸੈਲਾਬ ਮਾਂ ਗੰਗਾ, ਯਮੁਨਾ ਤੇ ਸਰਸਵਤੀ ਦੇ ਵਿੱਚ ਡੁਬਕੀ ਲਗਾਉਣ ਦੇ ਲਈ ਬੇਹੱਦ ਉਤਸੁਕ ਨਜ਼ਰ ਆ ਰਿਹਾ। ਤਾਂ ਦੇਖੋ, ਇਹ ਖੂਬਸੂਰਤ ਤਸਵੀਰਾਂ ਕਿਸ ਤਰ੍ਹਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਰ ਜਗ੍ਹਾ ਤੁਹਾਨੂੰ ਸ਼ਰਧਾਲੂ ਨਜ਼ਰ ਆਉਣਗੇ, ਤਾਂ ਪ੍ਰਸ਼ਾਸਨ ਨਜ਼ਰ ਆਏਗਾ ਕਿ ਕਿਸ ਤਰ੍ਹਾਂ ਇਸ ਵੱਡੀ ਭੀੜ ਨੂੰ ਜਿਹੜੇ ਨੇ ਉਹ ਸਹੀ ਢੰਗ ਦੇ ਨਾਲ, ਸੁਚੱਜੇ ਢੰਗ ਦੇ ਨਾਲ ਇਸ਼ਨਾਨ ਕਰਾਇਆ ਜਾਵੇ, ਕਿਉਂਕਿ ਜਿਸ ਤਰ੍ਹਾਂ ਦਾ ਇਹ ਰਸ਼ ਹੈ ਤਾਂ ਉਸ ਦੇ ਵਿੱਚ ਆਪਣੇ ਆਪ ਦੇ ਨਾਲ ਇੰਨੇ ਵੱਡੇ ਰਸ਼ ਨੂੰ ਕਾਬੂ ਰੱਖਣਾ ਬੇਹੱਦ ਕਠਿਨ ਕਾਰਿਆ ਹੁੰਦਾ ਹੈ। ਪਰ ਇਹ ਤਸਵੀਰ ਬਹੁਤ ਖਾਸ ਹੈ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਤੁਹਾਡੇ ਨਾਲ ਅਸੀਂ ਮਹਾਕੁੰਭ ਦੇ ਮਹਾਰੰਗ ਜਿਹੜੇ ਸਾਂਝੇ ਕਰ ਰਹੇ ਹਾਂ। ਕਰੋੜਾਂ ਦੀ ਤਾਦਾਦ ਦੇ ਵਿੱਚ ਲੋਕ ਜਿਹੜੇ ਨੇ ਉਹ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ, ਜੈਕਾਰੇ ਲੱਗ ਰਹੇ ਨੇ, ਸ਼ੰਖਨਾਦ ਹੁੰਦੇ ਹੋਏ ਨਜ਼ਰ ਆ ਰਹੇ ਨੇ। ਮਹਾਕੁੰਭ ਤੇ ਮਹਾ ਕਵਰੇਜ ਲਗਾਤਾਰ ਜਾਰੀ ਹੈ। ਲਗਾਤਾਰ ਤੁਹਾਨੂੰ ਜਿਹੜੀਆਂ ਨੇ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਦੇਖੋ, ਇਹ ਬ੍ਰਿਜ ਦੀਆਂ ਇਹ ਤਸਵੀਰਾਂ ਨੇ ਜਿੱਥੇ ਵੱਡੀ ਤਾਦਾਦ ਦੇ ਵਿੱਚ ਸੰਗਤ ਮੌਜੂਦ ਹੈ। ਪ੍ਰਸ਼ਾਸਨ ਵੱਲੋਂ ਬੇਹੱਦ ਚੌਕਸ ਆਰਮੀ, NDRF, CRPF, Uttar Pradesh police, ਤਮਾਮ ਜਿਹੜੀਆਂ ਨੇ ਸੁਰੱਖਿਆ ਏਜੰਸੀਆਂ ਨੇ ਔਰ ਅਘੋਰੀ ਜਿਹੜੀ ਆ ਫੋਰਸ ਤਿਆਰ ਕੀਤੀ ਗਈ ਹੈ ਕੱਲ੍ਹ ਸ਼ਾਹੀ ਇਸ਼ਨਾਨ ਦੇ ਲਈ।
ਬਹੁਤ ਖਾਸ ਤਸਵੀਰਾਂ ਨੇ, ਲਗਾਤਾਰ ਤੁਹਾਨੂੰ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਸ਼ੰਖਨਾਦ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ।